ਹਾਂਜੀ ਦੋਸਤੋ, ਆਹ ਜੀ jolochip, ਇਹਨੂੰ ਕਹਿੰਦੇ ਆ ਵੀ ਦੁਨੀਆ ਦਾ ਸਭ ਤੋਂ ਵੱਧ ਮਿਰਚਾਂ ਵਾਲਾ ਚਿਪਸ ਆ ਇਹ। ਇਹਦੇ 'ਚ ਇੱਕ ਹੀ ਹੁੰਦਾ ਚਿਪਸ ਜਿਹਾ, ਬੜਾ ਮਹਿੰਗਾ ਦਿੰਦਾ ਇਹ। ਆਹ ਵੇ 250 ਦਾ ਹੈ। ਤੇ ਹੁਣ ਆਪਾਂ ਚੈੱਕ ਕਰਦੇ ਆਂ ਵੀ ਇਹ ਵਾਕਈ ਮਤਲਬ ਇਹਦੇ 'ਚ ਇੰਨੀਆਂ ਮਿਰਚਾਂ ਹੁੰਦੀਆਂ ਕਿ ਲੋਕ ਵੈਸੇ video ਬਣਾ ਲੈਂਦੇ ਆ ਵੀ ਮਿਰਚਾਂ ਜ਼ਿਆਦੇ ਆ। ਬਾਕੀ ਦੇਖਦੇ ਆਂ ਕੀ ਬਣਦਾ, ਕਿੰਨਾ ਕੌੜਾ ਹੈ, ਕੀ ਕਹਾਣੀ ਹੈ, ਕਿ ਇਹ ਸਕੈਮ ਹੀ ਹੈ। ਥੋੜ੍ਹੇ ਚਿਰ ਦੇ ਵਿੱਚ ਤੁਹਾਡੇ ਰੂਬਰੂ ਕਰਦੇ ਆਂ। ਸਾਡੇ ਬੰਦੇ ਰੈਡੀ ਕਰ ਰਹੇ ਆ ਜੀ ਤੇ ਅਸੀਂ ਟੈਸਟ ਕਰਨਾ। ਦਿਖਾਉਣੇ ਆ ਤੁਹਾਨੂੰ ਵੀ ਇਹ 'ਚ ਮਿਰਚਾਂ ਹੁੰਦੀਆਂ ਕਿ ਨਹੀਂ ਹੁੰਦੀਆਂ। ਮਾਨ ਸਾਹਿਬ ਨੂੰ ਬੁਲਾ ਲਿਆ ਸੀਗਾ, ਚਲੋ ਜੀ ਖੋਲੋ, ਚੈੱਕ ਕਰਦੇ ਆ। ਲੋਕ ਸੱਚੀ ਆਂਹਦੇ ਹੁੰਦੇ ਆ ਕਿ ਇਕੱਲਾ ਗੱਪ ਹੀ ਹੈ, ਫੇਕ ਨਿਊਜ਼ ਹੈ। ਜਮਾਂ ਸਿੱਧੀ ਲਾਈਵ video ਹੈ ਇਹ, ਕੋਈ ਇਹ 'ਚ ਕੱਟ ਵੱਢ ਨਹੀਂ ਕਰਿਆ। ਕਿਤੇ ਸੋਚੋ ਵੀ ਵਿੱਚ ਹੋਰ ਲੇਜ਼ ਖਾ ਖੂ ਗਏ। ਇਹਦਾ ਸਪੈਸ਼ਲ ਅਸੀਂ ਐਕਸਪੈਰੀਮੈਂਟ ਲਿਆਂਦਾ।
ਐਡਾ ਵੱਡਾ।
ਆਹ ਹੈ, ਇਹ ਲੇਜ਼ ਆ, ਦੇਖ ਲਓ ਤੁਸੀਂ, ਇਹਦੇ ਵਿੱਚੋਂ ਇਹੀ ਨਿਕਲਦਾ ਇੱਕ।
ਕਿਹੜਾ ਮਿਰਚਾਂ ਇਹਦੇ ਵਿੱਚ?
ਚਲੋ ਮਾਨ ਸਾਹਿਬ, ਮੈਂ ਤਾਂ ਨਾ ਸਾਰਿਆਂ ਨੂੰ ਹੱਥ ਨਾ ਲਾਇਓ, ਓਨਾ ਕੁ ਕੱਟਿਓ ਇੱਕ ਵਾਰੀ। ਤੇ ਬਾਕੀ ਦੋਸਤੋ, ਇਹ ਸੁਣਿਆ ਵੀ ਇਹਨੂੰ ਜਦੋਂ ਖਾ ਲੈਂਦੇ ਆ ਵੀ ਅਸਰ ਇਹ ਥੋੜ੍ਹਾ ਜਿਹਾ ਲੇਟ ਸ਼ੁਰੂ ਕਰਦਾ ਹੈ। ਲੱਗ ਜੂ ਪਤਾ 2-4 ਮਿੰਟਾਂ 'ਚ। ਕਿਹੋ ਜਿਹਾ ਕਾਲੇ ਰੰਗ ਦਾ ਹੋਊਗਾ।
ਬਰਾਊਨ ਹੋਊਗਾ।
ਹਾਂ, ਆਹ ਨਿਕਲਿਆ ਜੀ, ਆਹ ਦੇਖੋ, ਆਹ ਹੁੰਦਾ ਲੇਜ਼।
ਲੇਜ਼ ਨਹੀਂ,
ਚਿਪਸ।
ਪਹਿਲਾਂ ਪੜ੍ਹ ਲਈ ਤਾਂ
Jolochip.
ਸਮੈਲ ਤਾਂ ਬੜੀ ਗੰਦੀ ਹੈ।
ਤੇ ਚਲੋ ਦੇਖਦੇ ਆਂ। ਇਹ ਥੋੜਾ ਸਾ, ਜ਼ਿਆਦਾ ਨਹੀਂ। ਹਾਂ, ਜਮਾਂ ਹੀ ਥੋੜਾ ਜਿਹਾ, ਜਮਾਂ ਹੀ ਥੋੜਾ ਜਿਹਾ, ਹਾਂ।
ਜਮਾਂ ਹੀ।
ਇੰਨਾ ਕੁ।
ਇੰਨਾ ਕੁ। ਇਹਦਾ ਅਸਰ ਆਹ ਦੇ ਵੀ ਥੋੜਾ ਲੇਟ ਚੱਲਦਾ, ਲੱਗ ਜੂ ਪਤਾ ਕਿੰਨਾ ਕੁ ਖਤਰਨਾਕ ਹੈ, ਕਿੰਨਾ ਕੁ ਨਹੀਂ।
ਬਾਅਦ ਚ।
ਕਿੰਨਾ ਖਤਰਨਾਕ ਹੈ, ਕਿੰਨਾ ਕੁ ਨਹੀਂ। ਕਿਵੇਂ ਲੱਗ ਰਿਹਾ ਕੁਛ ਮਾਨ ਸਾਹਿਬ, ਫੀਲ ਹੋ ਰਿਹਾ?
ਬਹੁਤ ਮਿਰਚਾਂ ਇਹਦੇ।
ਬਹੁਤ ਜ਼ਿਆਦੇ। ਫਿਰ ਬਈ ਉਹਨਾਂ ਦੀ ਗੱਲ ਸੱਚੀ ਸੀ ਫਿਰ ਨਾ ਹਿਚਕੀ ਲੱਗ ਗਈ। ਚਾਕਲੇਟ ਦਿਓ ਜੀ। ਹਿਚਕੀ ਲੱਗ ਗਈ, ਸਹੀ ਗੱਲ ਹੈ। ਨਹੀਂ, ਵਾਕਈ ਸੱਚੀ ਗੱਲ ਹੈ ਬਈ, ਇਹ ਕੋਈ ਮਜ਼ਾਕ ਵਾਲੀ ਗੱਲ ਨਹੀਂ ਹੁੰਦੀ। ਸਾਨੂੰ ਵੀ ਲੱਗਦਾ ਸੀ ਲੋਕ ਐਵੇਂ ਫੇਕ video ਬਣਾਉਂਦੇ ਆ, ਪਰ ਸੱਚੀ ਮਿਰਚਾਂ ਬਹੁਤ ਹੈ ਇਹਦੇ 'ਚ। ਆਹ ਚਾਕਲੇਟ ਖਾਓ ਤੁਸੀਂ, ਵਾਕਈ।
ਇਹ ਤਾਂ ਕੰਘ ਨਾ ਲਾ।
ਆਹ ਦੇਖ ਲਓ ਦੋਸਤੋ, ਐਡਾ ਸੀਗਾ ਇਹ ਤੇ ਇਹਦੇ ਵਿੱਚ ਸਿਰਫ ਮਾੜਾ ਜਿਹਾ ਟੁਕੜਾ ਖਾਧਾ ਹੈ, ਉਹਨੇ ਗੇੜੇ ਖਵਾਤੇ, ਐਡਾ ਖਤਰਨਾਕ ਹੁੰਦਾ ਇਹ। ਤਾਂ ਕਰਕੇ ਇਹੋ ਜਿਹੀਆਂ ਚੀਜ਼ਾਂ ਤੋਂ ਬਚ ਕੇ ਰਹੋ। ਅਸੀਂ ਤਾਂ ਵੈਸੇ ਇਸ ਚੀਜ਼ ਲਈ video ਬਣਾਈ ਸੀ ਵੀ ਵਾਕਈ ਹੁੰਦਾ ਕਿ ਫੇਕ ਹੈ।
ਐਡਾ ਰੱਖ ਲਾ ਕੁਝ ਨਹੀਂ ਕਰਿਆ ਵੀ।
ਹੁਣ ਆਪਾਂ ਟੈਸਟ ਕਰ ਰਹੇ ਹਾਂ ਇਹ ਗਿੱਲ ਤੇ। ਗਿੱਲ ਆ ਲੈ, ਤੋੜ ਲੈ ਇਹਨੂੰ, ਥੋੜਾ ਕਰ ਲਾ।
ਬਸ ਥੋੜੀ ਥੋੜੀ ਕਰ ਯਾਰ, ਇੰਨੀ ਤਾਂ ਬਹੁਤ ਆ।
ਹਾਂ ਬਹੁਤ ਹੈ, ਚਲੋ ਚੈੱਕ ਕਰੋ, ਚੈੱਕ ਕਰ ਲੈ ਮਿਸਤਰੀ। ਖਾਣਾ ਇੰਨੇ ਕੁ ਕੀ ਹੋ ਜੂਗਾ, ਦੇਖੀ ਲੱਗ ਜੂ ਪਤਾ।
ਨਹੀਂ, ਮੈਂ ਤਾਂ ਨਹੀਂ।
ਇੰਨਾ ਖਾਧਾ ਨਹੀਂ ਲੈ,
ਇੰਨੀ ਤਾਂ ਨਹੀਂ,
ਬਸ ਠੀਕ ਆ। ਫਿਰ ਦੇਣੇ ਆ ਜੀ ਥੋੜੇ ਚਿਰ ਤਾਈਂ ਕੀ ਬਣਦਾ ਗਿੱਲ ਦਾ, ਕਿੰਨੀ ਮਿਰਚ ਲੱਗਦੀ ਹੈ, ਕਿੰਨੀ ਕਿੰਨੀ। ਮਿਸਤਰੀ ਖਾਣਾ ਮਾੜਾ ਖਾ ਲਾ। ਲੱਗਦੀ ਹੈ ਜਮਾਂ ਲੱਗੀ ਯਾਰ?
ਇੰਨੀ ਨਹੀਂ ਲੱਗਦੀ।
ਕਿੰਨੀ ਕੁ ਲੱਗਦੀ ਹੈ?
ਜਿੰਨੀ ਕੁ ਸਬਜ਼ੀ 'ਚ ਹੁੰਦੀ ਉਨੀ ਹੀ ਲੱਗਦੀ ਆ।
ਆਜਾ ਲੱਗ ਜੂ ਪਤਾ, ਹੋਰ ਖਾ ਲਾ ਥੋੜ੍ਹਾ ਜਿਹਾ।
ਹੋਰ ਨਹੀਂ ਖਾਂਦਾ ਖੁੰਦਾ ਮੈਂ।
ਨਹੀਂ, ਮੈਂ ਮਿਰਚ ਨਹੀਂ।
ਦੇਣੇ ਆ ਜੀ ਗਿੱਲ ਸਾਹਿਬ ਹਜੇ ਤੱਕ ਤਾਂ ਸਹੀ ਫਿਰਦੇ ਆ, ਬਾਕੀ ਆਫਟਰ 1 ਮਿੰਟ ਲੱਗੂ ਪਤਾ ਗਿੱਲ ਸਾਹਿਬ ਨੂੰ।
ਲਿਆ ਹੁੰਦੇ ਮਸਾਲਾ।
ਦੇਖਦੇ ਆ ਬਾਈ। ਚਲੋ
ਉਹ ਨਹੀਂ ਹੁੰਦਾ ਤਾਂ ਯਾਰ, ਹੱਥ ਹੁੰਦਾ ਹੁੰਦਾ।
ਹੈ ਨਹੀਂ ਹੁੰਦਾ ਬਸ, ਚੱਲ ਵੇਖ ਜੂ, ਲੱਗ ਜੂ ਪਤਾ।
ਲੈ ਲਿਆ ਮਸਾਲਾ।
ਹਜੇ ਤੱਕ ਤਾਂ ਸਹੀ ਫਿਰਦਾ ਯਾਰ, ਕਮਾਲ ਹੀ ਹੋ ਗਈ। ਮੈਨੂੰ ਤਾਂ ਲੱਗਦਾ ਨਹੀਂ ਗਿੱਲ ਨੂੰ ਕੁਝ ਕਰੂਗੀ ਮਿਰਚ।
ਨਹੀਂ, ਇੰਨੀ ਕੁ ਤਾਂ ਨਹੀਂ ਹੁੰਦੀ।
ਕਿੰਨੀ ਕੁ ਹੁੰਦੀ ਹੈ ਫਿਰ?
ਇੰਨੀ ਕੁ ਤਾਂ ਉਹੀ ਬੰਦਾ ਮੀਟ ਚ ਖਾ ਜਾਂਦਾ।
ਆਜਾ ਯਾਰ, ਲੈ ਵੀ ਗਿੱਲ ਕਹਿੰਦਾ ਇੰਨੀ ਕੁ ਤਾਂ ਬੰਦਾ ਮੀਟ 'ਚ ਹੀ ਖਾ ਜਾਂਦਾ, ਪਰ ਮੈਨੂੰ ਵਿਸ਼ਵਾਸ ਆ ਵੀ ਹਜੇ ਕੋਈ 20 ਸਕਿੰਟ ਤਾਈਂ ਗਿੱਲ ਪਾਣੀ ਕਣੀ ਭੱਜੂਗਾ। ਹੁਣ ਵੇਹਣਿਆ ਗਿੱਲ ਭੱਜਦਾ ਕਿ ਨਹੀਂ ਭੱਜਦੀ।
ਲੈ ਤੁਸੀਂ ਟਾਈਮ ਰੱਖ ਲਓ, ਕਿੰਨਾ ਚਿਰ ਨਹੀਂ ਪੀਣਾ ਪਾਣੀ, ਨਹੀਂ ਪੀਂਦਾ ਬਸ।
ਚੱਲ ਦੇਖਦੇ ਆਂ ਆਪਾਂ, ਲੱਗ ਜੂ ਪਤਾ, ਸਾਰਾ ਸਾਹਮਣੇ ਹੀ ਹੈ।
ਸਾਰੀ ਟੂਟੀ ਕੋਲ ਹੀ ਹੈ ਯਾਰ, ਪਾਣੀ ਪੀਣਾ ਤਾਂ।
ਬਸ ਠੀਕ ਹੈ, ਠੀਕ ਠੀਕ ਹੈ, ਲੱਗ ਜੂ ਪਤਾ।
ਯਾਰ ਟੂਟੀ ਆਪਾਂ ਜਦੋਂ ਪਾਣੀ ਪੀਣਾ ਹੀ ਨਹੀਂ।
ਕਿੰਨਾ ਖਾਧਾ ਸੀਗਾ ਬਈ?
ਇੰਨੀ ਸਾਰੀ ਸੀ।
ਹੈ ਇੰਨੀ ਖਾ ਗਿਆ?
ਤੇ ਦੋ ਉਹ ਟੁਕੜਾ ਦਿੱਤਾ ਸੀ ਨਾ।
ਹਾਂ ਹਾਂ, ਸਾਰੇ ਖਾ ਗਏ ਸੀ ਉਹ ਪੂਰਾ ਯਾਰ। ਗਿੱਲ ਦਾ ਗਿੱਲ ਤੇ ਕੋਈ ਅਸਰ ਨਹੀਂ ਕਰਿਆ ਤੇ jolochip ਫੇਲ ਹੈ। ਇਹਨੂੰ ਤਾਂ ਵੇਖ ਲਓ, ਇੰਨਾ ਟਾਈਮ ਹੋ ਗਿਆ ਹਜੇ ਤੱਕ ਕੋਈ ਇਹਨੇ ਪਾਣੀ ਨਹੀਂ ਪੀਤਾ ਬਈ, ਕੋਈ ਇਹਨੇ ਕੁਝ ਖਾਧਾ ਨਹੀਂ, ਇਹ ਤਾਂ ਉਵੇਂ ਕੰਮ ਕਰ ਰਿਹਾ ਲਗਾਤਾਰ ਤੇ ਇਹਨੂੰ ਨਹੀਂ ਅਸਰ ਉਸਰ ਕਰਦਾ, ਤਾਂ ਕਰਕੇ ਹੁਣ jolochip ਫੇਲ ਹੋ ਗਿਆ ਜੀ।
ਹਾਂ ਓਏ ਅਮਨ, ਓਏ ਅਮਨ ਦੀਦੀ ਪੁੱਛਦੇ, ਮੈਂ ਤਾਂ 6000 ਦੀ ਮਿਰਚ ਖਾ ਲਈ ਅੱਜ।
ਸਹੀ ਗੱਲ ਹੈ। ਲੈ ਵੀ ਗਿੱਲ ਨੂੰ ਕੋਈ ਅਸਰ ਨਹੀਂ,
ਕੋਈ
ਜਿੰਨੀ ਮਰਜ਼ੀ ਮਿਰਚ ਖਵਾ ਦੇ ਉਹਨੂੰ। ਲਓ ਬਈ, ਹੁਣ ਅਸੀਂ ਖਵਾ ਰਹੇ ਹਾਂ ਜੀ ਆਪਣੇ ਦੂਜੇ ਮਿਸਤਰੀ ਨੂੰ, ਪੇਂਟਰ ਨੂੰ। ਆ ਜਾ ਪੇਂਟਰਾ, ਪੇਂਟਰ ਤੇ ਚੈੱਕ ਕਰਦੇ ਆ ਜੀ ਅਸਰ ਕਰਦਾ ਕਿ ਨਹੀਂ ਕਰਦਾ।
ਕੋਈ ਨਹੀਂ, ਆ ਜਾਓ।
ਆ ਜਾ ਬਈ, ਦੇਖ ਲੈ, ਇੰਨਾ ਮਿਰਚਾਂ ਖਾ ਲੈਣਾ ਤਾਂ ਫਿਰ ਤਾਂ ਕੋਈ ਚੱਕਰ ਨਹੀਂ।
ਠੀਕ
ਇੰਨਾ ਖਾ ਲੈ ਪਹਿਲਾਂ, ਬਾਹਲਾ ਨਾ ਖਾਈ, ਪਤਾ ਲੱਗ ਜੂ ਨਾ ਕਿੰਨੀ ਕੁ ਮਿਰਚ ਹੈ।
ਠੀਕ। ਇਹਦਾ ਮਿਰਚਾਂ ਵਾਲਾ ਊਂ ਨਾ ਪਾ ਕੇ ਲੈ ਹੁਣ।
ਨਹੀਂ ਹੁਣ ਤਾਂ ਨਹੀਂ, ਮੈਂ ਬੰਦ ਪੈਕਟ ਲਿਆਇਆ। ਹਾਂ ਬੰਦ ਬੰਦ, ਕਸਮ ਲੱਗੇ ਆ ਜੀ, ਚੌੜ ਥੋੜੀ ਕਰਦੇ ਆ।
ਬੰਦ ਲੈ।
ਨੈਟ ਤੇ ਹੱਟ ਮਾਰ ਲਈ ਯਾਰ ਭਾਵੇਂ Jolochip ਖਾਈ, ਲੱਗ ਜੂ ਪਤਾ ਫਿਰ ਕਿੰਨਾ ਕੁ ਮਿਰਚ ਸਹਿਣ ਕਰ ਸਕਦਾ ਮੈਂ।
ਕੋਈ ਚੱਕਰ ਵਾਲੀ ਗੱਲ ਨਹੀਂ, ਖਾ ਤੇ ਜਾਵਾਂਗੇ।
ਨਗਾ ਜਾ ਅੰਦਰ। ਉਹਨੇ ਵੀ ਖਾਧਾ, ਉਹਦਾ ਅਸਰ ਨਹੀਂ ਕਰਿਆ ਬਈ।
ਇਹਦਾ ਬਾਬਾ ਮੰਨ ਲਾ ਤੂੰ ਹਰੀਆਂ ਮਿਰਚਾਂ ਤਲ ਕੇ।
ਨਹੀਂ ਨਹੀਂ, ਬੰਦ ਹੀ ਆਇਆ, ਪੈਕਟ ਹੀ ਆਈ ਬੰਦ। ਇੱਕ ਇੱਕ video ਮੇਰੇ ਕੋਲ ਸਾਰੀ, ਉਹ 'ਚ ਬੰਦ ਪੈਕਟ ਹੁੰਦਾ, ਇਹ ਬੰਦ ਪੈਕਟ ਦੇ ਵਿੱਚ ਹੀ ਸਾਰਾ ਕੁਝ ਦਿੰਦੇ ਆ ਇਹ।
ਅੱਛਾ, ਜਾਣੀ ਕਿ ਚੱਲ ਵੀ ਹੁਣ ਸਾਰਾ ਖਾਣਾ ਹੈ।
ਹਾਂ ਹਾਂ, ਨਹੀਂ ਸਾਰਾ ਨਹੀਂ ਖਾਣਾ, ਬਸ ਇੰਨਾ ਹੀ ਖਾਣਾ ਸੀ। ਲੱਗੂ ਪਰ 5 ਮਿੰਟ ਬਾਅਦ ਪਤਾ ਲੱਗਦਾ ਇਹਦਾ ਕਿੰਨੀ ਕੁ ਭੈੜੀ ਕਰਦਾ ਇਹ ਬੰਦੇ ਨਾਲ।
ਅੱਛਾ।
ਇਹ ਆਦੇ ਵੀ ਦੁਨੀਆ ਦਾ ਸਭ ਤੋਂ ਮਤਲਬ ਕੌੜਾ ਮਿਰਚਾਂ ਵਾਲਾ ਮਤਲਬ।
ਲੈ।
ਹਾਂ ਇਹ ਨਹੀਂ ਕੀ ਬਣਦਾ।
ਦੇਖਾਂ ਥੋੜਾ ਜਿਹਾ ਹੋਰ ਦੇ ਫਿਰ।
ਨਹੀਂ, ਹਜੇ ਖੜ ਜਾ, ਹਜੇ ਖੜ ਜਾ, ਇੱਕ ਮਿੰਟ ਬਾਅਦ ਖਾ ਲਈ, ਜਿੰਨਾ ਮਰਜ਼ੀ ਖਾ ਲਈ।
ਉਹ ਦੇ ਦੇ ਯਾਰ, ਕੋਈ ਗੱਲ ਨਹੀਂ, ਇੱਕ ਮਿੰਟ ਬਾਅਦ
ਨਹੀਂ ਯਾਰ, ਇੱਕ ਮਿੰਟ ਬਾਅਦ ਖਾ ਲਈ, ਕੋਈ ਨਹੀਂ, ਖੜ ਤਾਂ। ਹਾਂ, ਇੱਕ ਮਿੰਟ ਬਾਅਦ ਖਾ ਲਈ। ਦੇਖਦੇ ਆਂ ਬਈ ਮਿਸਤਰੀ ਨੂੰ ਕੁਝ ਹੁੰਦਾ ਕਿ ਨਹੀਂ। ਜੇ ਹੁਣ ਨਾ ਹੋਇਆ ਬਸ ਫਿਰ ਜੋਲੀ ਖਤਮ ਹੈ।
ਤੇ ਫਿਰ ਮੰਨ ਕੇ ਚੱਲ ਵੀ ਲੈ ਦਾ ਇਹਦਾ ਵਰਕੇ ਪਾੜ ਜੂਗਾ।
ਹਾਂ, ਫੇਰ ਪਾੜ ਦਾਂਗੇ ਵਰਕਾ ਵੇਹਣੇ ਆ।
ਇਹ ਕਿੰਨੇ ਰੁਪਈਆਂ ਦਾ ਆਏਗਾ?
ਇਹ 300 ਦਾ ਪਿਆ ਡਿਲੀਵਰੀ ਸਣੇ, 290 ਦਾ।
290।
290 ਰੁਪਏ ਦਾ।
ਹਾਂ, ਉਹ 250 ਦਾ, 40 ਰੁਪਏ ਡਿਲੀਵਰੀ ਦੇ ਲੈਂਦੇ ਆ।
ਊਂ 250
ਵੇਹਣੇ ਆ।
ਊਂ ਮੈਂ ਜਾਣੀ ਕਿ ਐ ਮੰਨ ਕੇ ਚੱਲ ਵੀ ਅਸੀਂ ਮਿਰਚ ਮੁਰਚ ਬਹੁਤ ਜ਼ਿਆਦਾ ਤੇਜ਼ ਖਾਂਦੇ ਹਾਂ ਘਰੇ।
ਹਾਂ, ਉਹਦੇ ਨਾਲ ਵੀ ਹੋ ਸਕਦਾ, ਪਰ ਲੱਗ ਜੂ ਪਤਾ ਹੁਣ।
ਕਿਤਰਾ ਯਾਰ
ਲਓ ਵੀ ਗਿੱਲ ਫੇਰ ਕਹਿੰਦਾ ਮੈਂ ਹੋਰ ਖਾਣਾ ਹੈ।
ਮਿਰਚ ਆ ਪੀਊਂਗਾ ਨਾਲ ਹੁਣ ਤਾਂ।
ਚੱਲ ਹਾਂ, ਪੀ ਲਈ, ਪੀ ਲਈ, ਪੀ ਲਈ।
ਨਾ ਨਾ, ਬਿਨਾਂ ਪੀਤੇ ਨਹੀਂ, ਬਿਨਾਂ ਪੀਤੇ ਬਣਾਉਣੀ ਅਸੀਂ ਨੂੰ ਉਹਨੂੰ ਕਾਸ਼ ਨੂੰ।
ਚੱਲ ਪੀ ਲੈਣ ਦੇ, ਕੁਛ ਨਹੀਂ ਹੁੰਦਾ। ਅੱਧਾ ਲੇਜ ਖਾ ਗਿਆ ਗਿੱਲ, ਕਾਸ਼ੀ ਵੀ ਆ ਗਿਆ।
ਹਾਂ,
ਐਤਕੀ ਠੰਡਾ ਲਾਊੜਾ ਗਿੱਲ ਦਾ, ਵੇਖ ਲੈ ਕਿੰਨਾ ਖਾ ਗਿਆ ਉਹ, ਵਾਹਵਾ ਟੁਕੜਾ ਖਾ ਗਿਆ। ਵੇਹਣੇ ਆ ਹੁਣ ਗਿੱਲ ਦਾ ਬਣਦਾ ਕੁਛ ਕਿ ਨਹੀਂ। ਗਿੱਲ ਇੱਥੇ ਹੀ ਰਹਿ 2 ਮਿੰਟ।
ਉਹ ਨਹੀਂ ਬਣਦਾ, ਸੂਤ ਬੰਨਣਾ ਪੰਜਾਬ।
ਤੜਕੇ ਨਾ ਨਾ ਝਿੰਗਾੜਾ ਮਾਰੀ ਜਾਵੇ ਫਿਰ ਤੂੰ ਵੀ।
ਇੱਧਰ ਵੀ ਨਹੀਂ ਕੁਛ ਬਣਿਆ ਯਾਰ ਬਈ, ਹਨਾ? ਜਮਾ ਨਹੀਂ ਅਸਰ ਹੋਇਆ।
ਮੈਂ ਕਿਹਾ ਕੁਛ ਵੀ ਨਹੀਂ, ਬਹੁਤ ਮਿਰਚ ਖਾਂਦੇ ਰਹੇ ਯਾਰ।
ਕਮਾਲ ਹੀ ਹੋ ਗਈ ਯਾਰ, ਫਿਰ ਤਾਂ ਆਪਣਾ ਚਿਪਸ ਫੇਲ, ਸਾਡੇ ਪੈਸੇ ਲੱਗੇ ਐਵੇਂ ਗਏ। ਤੇ ਬਾਈ ਫਿਰ ਇੰਨਾ, ਹਾਂ, ਪਰ ਇੰਨਾ ਵੀ ਖਤਰਨਾਕ ਨਹੀਂ ਹੁੰਦਾ ਜਿੰਨਾ ਬਹਾਨਾ ਬਣਾ ਰੱਖਿਆ ਸੀ ਆਪਾਂ, ਬੜਾ ਖਤਰਨਾਕ ਹੈ ਵੀ ਦੁਨੀਆ ਦਾ ਸਭ ਤੋਂ ਵੱਧ ਕਿ ਮਿਰਚਾਂ ਵਾਲਾ ਇਹ।
ਨਹੀਂ, ਬਹੁਤ ਖਾਂਦੇ ਰਹੇ ਆ ਬਾਈ ਯਾਰ। ਹਾਂ, ਜਿੰਨਾ ਉਹ ਬਣਾ ਰੱਖਿਆ ਇਸ਼ੂ,
ਇਹ ਸਾਰੀਆਂ ਖਾ ਜੂਗੇ
ਜਿਹੜਾ ਮੰਨ ਕੇ ਚੱਲ ਵੀ ਜਿਹੜਾ ਬੰਦਾ ਇਸ਼ੂ ਬਣਾ ਲੈਂਦਾ ਨਾ ਇਹ ਚੀਜ਼ਾਂ ਦਾ, ਉਹਨੂੰ ਉਹਦੇ ਲਈ ਥੋੜੀ ਕੌੜੀ ਹੈਗੀ ਜ਼ਰੂਰ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ। ਆਪਣੇ ਫਿਰ ਪਿੰਡਾਂ ਪੁੰਡਾਂ ਵਾਲੇ ਖਾਂਦੇ ਰਹਿੰਦੇ ਆ ਨਾ।
ਆਪਣੇ ਦਾ ਜਿਵੇਂ ਹੁਣ ਮੰਨ ਲਾ ਵੀ ਅਸੀਂ ਰੋਟੀ ਖਾਣੀ ਹੈ, ਜਿਹੜੀਆਂ ਛੋਟੀਆਂ ਮਿਰਚਾਂ ਹੁੰਦੀਆਂ ਤਾਂ ਮੂੰਹ ਵਾਲੀਆਂ, ਉਹ ਅਸੀਂ ਡੱਬਾ ਡੱਬਾ ਭਰ ਕੇ ਤਲ ਕੇ ਲੈ ਜਾਂਦੇ, ਦੋਨੇ ਖਾਏ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ।
ਆਹ ਚੀਜ਼ ਜ਼ਰੂਰ।
ਕੁੱਲ ਮਿਲਾ ਕੇ ਦੋਸਤੋ ਕੰਮ ਫੇਲ ਹੋ ਗਿਆ ਇਹ। ਕਮਾਲ ਹੀ ਹੋ ਗਈ ਯਾਰ, ਗਿੱਲ ਨੂੰ ਇੰਨਾ ਖਾਣ ਦੇ ਬਾਵਜੂਦ ਵੀ ਕੋਈ ਫਰਕ ਨਹੀਂ ਪਿਆ। ਕਿਉਂ ਗਿੱਲਾ ਸੈੱਟ ਹੈ ਜਮਾ? ਹਾਂਜੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਅਸੀਂ, ਮਤਲਬ ਸਹਿਜ ਨੇ ਬਣਾਈਆਂ ਇਹ। ਸਹਿਜ ਉਦੋਂ ਸੀ 8ਵੀਂ ਕਲਾਸ 'ਚ, 14 ਕੁ ਸਾਲਾਂ ਦੀ ਸੀ। ਆਹ ਦੇਖੋ, ਤੁਸੀਂ ਵੇਖ ਲਓ ਵੀ ਕਿੰਨੀਆਂ ਸੋਹਣੀਆਂ ਬਣਾਈਆਂ ਸਾਰੀਆਂ ਪੇਂਟਿੰਗ ਇਹ ਸਹਿਜ ਨੇ ਆਪ ਬਣਾਈਆਂ। ਆਹ ਦੇਖੋ ਕਿੰਨੀਆਂ ਸੋਹਣੀਆਂ, ਦੇਖੋ ਕਿੰਨੀਆਂ, ਮਤਲਬ ਬੱਚੇ ਦੀ ਕਿੰਨੀ ਉਮਰ ਹੈ ਤੇ ਕਿੰਨੀਆਂ ਮਤਲਬ ਵਧੀਆ ਵਧੀਆ ਬਣਾਈਆਂ। ਹੁਣ ਆਪਾਂ ਵੇਖ ਲਓ, ਇਹੋ ਜਿਹੀਆਂ ਇਹ ਹੁੰਦੀਆਂ ਸੀਨਰੀਆਂ ਜਿਹੜੀਆਂ ਆਪਾਂ ਵੇਹਣੇ ਆ ਵੀ ਲੱਖਾਂ ਦੀਆਂ ਵਿਕ ਜਾਂਦੀਆਂ, ਜਮਾਂ ਸੇਮ ਡਿਟੋ ਬਥੇਰੇ ਥਾਂ ਤੇ ਲੱਗੀਆਂ ਵੇਖੀਆਂ ਆਪਾਂ। ਆਹ ਦੇਖੋ, ਜਿਹਨੂੰ ਆਖਦੇ ਹੁੰਦੇ ਮਤਲਬ ਐਗਜੀਬਿਸ਼ਨਾਂ ਦਿੰਦੇ ਆ। ਆਹ ਦੇਖੋ, ਇਹ ਵੈਸੇ ਬਣਾਈਆਂ ਬੱਚੇ ਨੇ, ਕਿਤੇ ਲੂਮੀਨੇਟ ਨਾ ਕਹਿ ਦਿਓ। ਆਹ ਦੇਖੋ, ਇਹ ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਸਾਰੀਆਂ ਆਪ ਬਣਾਈਆਂ ਹੋਈਆਂ। ਕਈ ਤਾਂ ਐਡੀਆਂ ਜ਼ਿਆਦਾ ਸੋਹਣੀਆਂ ਬਣੀਆਂ, ਗੱਲਾਂ ਹੀ ਛੱਡ ਦਿਓ। ਆਹ ਸੀ, ਦੇਖੋ, ਸ਼ੌਂਕ ਹੋਣਾ ਚਾਹੀਦਾ ਹੈ, ਇਨਸਾਨ ਕੁਝ ਵੀ ਕਰ ਸਕਦਾ ਹੈ। ਤੇ ਹੌਲੀ ਹੌਲੀ ਇਹ ਚੀਜ਼ ਸੁਧਾਰ ਹੀ ਹੋਣਾ ਹੈ ਦਿਨੋਂ ਦਿਨ। ਬਸ ਐਂ ਵੀ ਆਪਦੇ ਜਵਾਕਾਂ ਦਾ ਸਾਥ ਦਿਓ ਤਾਂ ਜੋ ਦਿਨ ਪ੍ਰਤੀ ਦਿਨ ਵਧੀਆ ਚੀਜ਼ਾਂ ਬਣਾ ਸਕਣ ਤੇ ਲੋਕਾਂ ਅੱਗੇ ਲੈ ਕੇ ਆ ਸਕਣ ਤੇ ਆਪਦਾ ਨਾਮ ਬਣਾ ਸਕਣ।